ਹਾਂਜੀ, welcome back ਸਾਡੇ YouTube channel ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ
ਤੇ ਆਪਾਂ ਸਾਡੀ ਅਪਾਇੰਟਮੈਂਟ ਸੀਗੀ ਡਾਕਟਰ ਦੇ ਜਾਣਾ ਸੀਗਾ।
ਡਾਕਟਰ ਦੇ ਜਾਣਾ ਵਾ।
ਹਨੀ ਦਾ ਥੋੜਾ ਆਪਾਂ ਉਹ ਕਰਵਾਉਣਾ ਹੈ, ਚੈੱਕਅਪ ਕਰਵਾਉਣਾ ਵਾ ਹਨੀ ਦਾ,
ਹਾਂ, ਮੇਰਾ ਚੈੱਕਅਪ ਕਰਵਾਉਣਾ ਗਾ।
ਕਿਉਂਕਿ ਇਹਨਾਂ ਦੇ ਪਤਾ ਨਹੀਂ ਕਿਉਂ ਲੱਤਾਂ 'ਚ ਪੇਨ ਹੁੰਦੀ ਰਹਿੰਦੀ ਆ ਤੇ ਕੰਮ ਵਗੈਰਾ ਨਹੀਂ ਹੁੰਦਾ ਤੇ ਬਹੁਤ ਜ਼ਿਆਦਾ ਥਕਾਵਟ ਹੁੰਦੀ ਰਹਿੰਦੀ ਆ।
ਹਾਂਜੀ
ਤਾਂ ਫਿਰ ਅਸੀਂ ਡਾਕਟਰ ਤੋਂ ਅਪਾਇੰਟਮੈਂਟ ਲਈ ਹੋਈ ਆ, ਕਿਉਂਕਿ ਇੱਥੇ ਫੇਰ ਕਰੋਨਾ ਦਾ ਜਿਹੜਾ
ਹਾਂਜੀ। ਕਰੋਨਾ ਦਾ ਵਾਇਰਸ
ਵਾਇਰਸ ਆ ਜਿਹੜਾ ਦੁਬਾਰਾ ਕਹਿੰਦੇ ਆ ਚੁੱਕਿਆ, ਤਾਂ ਕਰਕੇ ਫਿਰ ਅਸੀਂ ਟੈਸਟ ਕਰਾਉਣੇ ਜ਼ਰੂਰੀ ਸਮਝੇ।
ਹਾਂ, ਅਪਾਇੰਟਮੈਂਟ ਸਾਨੂੰ ਬਹੁਤ ਦਿਨਾਂ ਬਾਅਦ ਮਿਲੀ ਆ।
ਤੇ ਬਾਕੀ ਸਾਡੀ ਹਸਪੀਟਲ ਜਾ ਰਹੇ ਆ ਤੇ ਹਨੀ ਦੀ ਮਤਲਬ ਕਿ ਕੈਬ ਕੀਤੀ ਆ ਤੇ ਦੋ ਮਿੰਟਾਂ 'ਚ ਆ ਜਾਊਗੀ। ਤੁਸੀਂ ਪਾਣੀ ਵਾਲੀ ਬੋਤਲ ਚੱਕ ਕੇ ਲਿਆਓ ਰਸੋਈ 'ਚੋਂ।
ਲਓ ਜੀ, ਕੈਬ ਆ ਚੁੱਕੀ ਹੈ ਤੇ ਹੁਣ ਆਪਾਂ ਚੱਲੇ ਆ ਕੈਬ 'ਚ ਹਸਪੀਟਲ। ਤੇ ਆ ਬੈਠੀ ਆ ਸਾਹਮਣੇ ਮੈਡਮ ਆਪਣੇ, ਤੇ ਆਹ ਰਾਸਤੇ 'ਚ ਜਾ ਰਹੇ ਆ। ਦੇਖੋ, ਸਾਰੀਆਂ ਦੁਕਾਨਾਂ ਹਜੇ ਤੱਕ ਬੰਦ ਨੇ ਕਿਉਂਕਿ ਮਾਰਨਿੰਗ ਮਾਰਨਿੰਗ ਅਰਲੀ ਸੀਗੀ ਆਪਣੀ ਅਪਾਇੰਟਮੈਂਟ। ਤੇ ਆਪਾਂ ਪਹੁੰਚ ਗਏ ਹਸਪੀਟਲ 'ਚ, ਐਂਟਰ ਬੈਠੇ ਆ ਰਿਸੈਪਸ਼ਨ ਤੇ, ਹਜੇ ਵਾਰੀ ਨਹੀਂ ਆਈ ਆਪਣੀ।
ਵਲੌਗ ਨਹੀਂ ਸ਼ੂਟ ਕਰਨ ਦਿੰਦੇ, ਸੌਰੀ, ਯੂਜ਼ ਕਰਨਾ।
ਅੰਦਰ ਉਹਨਾਂ ਨੇ ਵਲੋਗ ਨਹੀਂ ਸ਼ੂਟ ਕਰਨ ਦਿੰਦਾ, ਕਹਿੰਦੇ ਅੰਦਰ ਨਹੀਂ ਯੂਜ਼ ਕਰ ਸਕਦੇ, ਬਾਹਰ ਬਹਿ ਕੇ ਕਰ ਲਓ।
ਹਾਂਜੀ, ਹੁਣ ਆਪਾਂ ਹਸਪੀਟਲ ਤੋਂ ਆ ਗਏ ਸੀ ਘਰ, ਬੈਠੇ ਨੇ। ਕੀ ਕਹਿੰਦਾ ਡਾਕਟਰ ਤੁਹਾਨੂੰ?
ਡਾਕਟਰ ਕਹਿੰਦਾ, ਡਾਕਟਰ ਕੀ ਕਹਿੰਦਾ, ਡਾਕਟਰ ਕਹਿੰਦਾ ਰੋਜ਼ ਤਾਂ ਦੋ ਪੈਗ ਲਾਇਆ ਕਰ, ਠੀਕ ਹੈ, ਇੱਕ ਬੀਅਰ ਵਿੱਚ ਬੀਅਰ ਪਾ ਕੇ, ਠੀਕ ਹੈ, ਤੇ ਪਾਣੀ ਦੇ ਗਲਾਸ ਵੱਧ ਤੋਂ ਵੱਧ ਪੀਣੇ ਆ, ਠੀਕ ਹੈ।
ਹੂੰ ਇੱਦਾਂ ਦਾ ਡਾਕਟਰ ਨੇ ਕੁਛ ਕਿਹਾ ਨਹੀਂ। ਡਾਕਟਰ ਕਹਿੰਦਾ ਇੱਦਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਹੈਗੀ,
ਠੀਕ ਹੈ।
ਡਾਈਟ 'ਤੇ ਆਪਦੀ 'ਤੇ ਧਿਆਨ ਦਿਓ ਬਸ, ਠੀਕ ਹੈ।
ਹੂੰ ਹਾਂਜੀ।
ਉਹ ਕਹਿੰਦੇ ਨੀਂਦ ਲਓ ਪ੍ਰੋਪਰ, ਸੌਂਵੋ।
ਹੂੰ ਨਹੀਂ, ਸੌਣਾ ਨਹੀਂ ਨਾ।
ਹਾਂ, ਸੌਣਾ ਨਹੀਂ ਹੈਗਾ, ਤਾਂ ਹੀ ਤਾਂ ਫਿਰ ਇੱਦਾਂ ਦਾ ਕੁਛ ਹੁੰਦਾ ਆ।
ਹਾਂਜੀ।
ਚਲੋ ਹੁਣ ਫਿਰ ਰੋਟੀ ਨਹੀਂ ਖਾਣੀ?
ਰੋਟੀ ਬਣਾਉਂਦੇ ਹੁਣ ਆਪਾਂ ਆਲੂ ਵਾਲੇ ਪਰੌਂਠੇ, ਮੈਂ ਬਣਾਉਂਦਾ ਜਿਵੇਂ ਮੈਂ ਉੱਦਣ ਗੋਭੀ ਵਾਲਾ ਬਣਾਇਆ ਸੀ, ਅੱਜ ਮੈਂ ਆਲੂ ਵਾਲੇ ਬਣਾਉਣੇ।
ਅੱਛਾ ਅੱਛਾ। ਗਾਇਜ਼, ਹੁਣ ਆਪਾਂ ਬਣਾਉਣੇ ਆਲੂ ਵਾਲੇ ਪਰਾਂਠੇ। ਚਲੋ ਫਿਰ ਜਲਦੀ ਜਲਦੀ ਤਿਆਰੀ ਕਰੀਏ, ਠੀਕ ਆ।
ਚਲੋ ਫਿਰ। ਮੈਂ ਨਾ ਜਿੱਦ ਕੇ ਆਪ ਬਣਾਉਣ ਲੱਗੀ ਆ, ਫਿਰ ਕਹਿੰਦੀ ਆ ਮੈਂ ਠੀਕ ਨਹੀਂ ਰਹਿੰਦੀ।
ਆ ਦੇਖ ਕਿੰਨੇ ਸੋਹਣੇ ਬਣ ਗਏ ਪਰਾਂਠੇ।
ਕੀ ਟੇਢਾ ਜਿਹਾ ਬਣਾਇਆ ਹੈਗਾ ਹੁਣ ਇਹ ਬਣਿਆ।
ਅੱਛਾ, ਦੇਖ ਦਿਖਾ।
ਦੇਖੋ ਦੇਖੋ, ਆ ਟੇਢਾ ਹੀ ਆ, ਗੋਲ ਤਾਂ ਹੈ ਨਹੀਂ। ਇਹ ਤੋਂ ਵਧੀਆ ਤਾਂ ਮੈਂ ਹੀ ਬਣਾ ਲੈਂਦਾ, ਚਾਹੇ ਜੋੜ ਕੇ ਬਣਾਉਣਾ, ਬਣਾਉਣਾ ਤਾਂ ਗੋਲ ਆ। ਆਲੂ ਵਾਲੇ ਪਰੌਂਠੇ ਆਪਣੇ ਰੈਡੀ ਹੋ ਰਹੇ ਨੇ ਹੁਣ, ਤੇ ਹੁਣ ਖਾਵਾਂਗੇ ਆਲੂ ਵਾਲੇ ਪਰੌਂਠੇ। ਉਧਰ ਚਾਹ ਧਰਤੀ ਆ ਮੈਂ,
ਨਾਲ ਅਸੀਂ ਚਾਹ, ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਲੱਸੀ ਪੀ ਲੈਣੇ ਆ, ਕਿ ਨਹੀਂ ਨਹੀਂ ਚਾਹ ਹੀ ਪੀਣੀ ਆ। ਮੈਂ ਕਿਹਾ ਚਲੋ,
ਚਾਹ ਪੀਵਾਂਗੇ, ਚਾਹ ਚਾਟਾ ਪੀਵਾਂਗੇ, ਚਾਟਾ ਆਪਾਂ।
ਮੈਂ ਕਿਹਾ ਚਲੋ ਠੀਕ ਆ, ਤੁਹਾਡੀ ਮਰਜ਼ੀ।
ਹੂੰ ਹਾਏ, ਆਲੂ ਵਾਲੇ ਪਰੌਂਠੇ ਮੇਰੇ ਕੱਲੇ ਖਾ ਗਈ।
ਐਵੇਂ ਖਾ ਗਈ ਆ।
ਭੁੱਖੜ ਜੀ, ਐਡੀ ਭੁੱਖ ਲੱਗੀ, ਦੋ ਪਰੌਂਠੇ ਖਾ ਗਈ ਆ। ਹੁਣ ਆਹ ਦੇਖੋ, ਚਟਨੀ ਨਾਲ ਮੈਂ ਰੋਟੀ ਖਾ ਰਿਹਾ ਕੱਲਾ। ਆਹ ਸਿੰਪਲ ਰੋਟੀ ਤੁਹਾਡੇ ਸਾਹਮਣੇ ਤੇ ਉਹ ਦੇਖੋ ਉਧਰ ਆਲੂ ਵਾਲਾ ਪਰੌਂਠਾ।
ਵਿਖਾਵਾਂ ਡੱਬੇ 'ਚ ਪਏ, ਡੱਬੇ 'ਚ ਪਏ।
ਡੱਬੇ 'ਚ ਕੀ ਪਿਆ ਹੈਗਾ? ਡੱਬੇ 'ਚ ਇੱਕ ਪਰੌਂਠਾ ਮੈਂ ਖੋ ਕੇ ਰੱਖਿਆ, ਨਹੀਂ ਤਾਂ ਤੂੰ ਉਹ ਵੀ ਖਾ ਜਾਣਾ ਸੀ।
ਅੱਛਾ। ਸੱਚੀ ਇੰਨੇ ਟੇਸਟੀ ਪਰੌਂਠੇ ਬਣੇ ਨੇ, ਇੰਨੇ ਟੇਸਟੀ, ਬਹੁਤ ਜ਼ਿਆਦਾ ਟੇਸਟੀ ਬਣੇ ਆ।
ਹੋਰ ਬਹੁਤ ਘੈਂਟ ਆਲੂ ਬਣੇ ਸੀ ਤੇ ਨਾਲ ਪਰੌਂਠੇ ਬਣਾ ਤੇ ਉੱਤੋਂ ਇੰਨੇ ਘੈਂਟ।
ਉਹ ਤੋਂ ਅਸੀਂ ਹਸਪੀਟਲ ਮਤਲਬ ਕਿ ਅਹ ਰਾਤ
ਇੱਕ ਮੈਨੂੰ ਲੱਗਦਾ ਭੁੱਖੇ ਸੀ ਤਾਂ ਕਰਕੇ ਜ਼ਿਆਦਾ ਟੇਸਟੀ ਲੱਗ ਰਹੇ ਆ।
ਨਹੀਂ, ਆਲੂ ਵਾਲੇ ਪਰੌਂਠੇ ਵੈਸੇ ਵੀ ਟੇਸਟੀ ਹੁੰਦੇ ਆ। ਇੱਕ ਇਹ ਸੀ ਨਾ, ਸਵੇਰ ਚਾਹ ਪੀ ਕੇ ਰਸ ਖਾ ਕੇ ਚੱਲ ਗਏ ਸੀਗੇ।
ਹਾਂ, ਤੇ ਹੁਣ ਚਟਨੀ ਵੀ ਪੂਰੀ ਘੈਂਟ ਬਣੀ ਆ। ਚਟਨੀ ਬਣਾਈ ਅਸੀਂ ਜਿਹੜਾ ਅ, ਗੰਢੇ ਨਹੀਂ ਚੀਰਦਾ ਹੁੰਦਾ ਉਹ ਘੁਮਾਉਣ ਦੇ ਵਾਲਾ, ਉਹਦੇ 'ਤੇ ਚਟਨੀ ਬਣਾਈ ਆ ਇਹ।
ਨਹੀਂ, ਚਟਨੀ ਬਣਾਈ ਨਹੀਂ ਆ।
ਆ ਤੁਸੀਂ ਬਣਾਈ ਹੈ, ਤੁਸਾਂ ਨੇ ਬਣਾਈ ਹੈ, ਤੁਸਾਂ ਨੇ।
ਮੈਂ ਇੰਡੀਆ 'ਚ ਮੈਨੂੰ ਵੈਸੇ ਇੰਨਾ ਆਲੂ ਉਲੂ ਵਾਲੇ ਪਰੌਂਠੇ ਨਹੀਂ ਮੈਂ ਕਦੇ ਬਣਾਏ ਸੀਗੇ।
ਹਾਂ,
ਆਪ ਜਿਹੜੇ ਪਰੌਂਠੇ ਸੀ ਇਹ ਬਸ ਮੰਮੀ ਹੁਣੀ ਬਣਾਉਂਦੇ ਸੀ, ਮੈਂ ਨਹੀਂ ਕਦੇ ਵੀ ਬਣਾਏ ਸੀ।
ਜਾਂ ਮੈਂ ਬਣਾਉਂਦਾ ਸੀ।
ਆ ਰਹਿਣ ਦੋ ਰਹਿਣ ਦੋ, ਬਟ ਇੱਥੇ ਆ ਕੇ ਤਾਂ ਫਿਰ ਮੈਨੂੰ ਬਣਾਉਣੇ ਪੈਂਦੇ ਆ। ਸੱਚੀ ਇੰਨੇ ਟੇਸਟੀ ਬਣੇ, ਜਦੋਂ ਪਹਿਲੇ ਦਿਨ ਬਣਾਏ ਸੀ ਉਦੋਂ ਵੀ ਬਿਲਕੁਲ ਮੇਰੇ ਤੋਂ ਪਰੌਂਠਾ ਟੁੱਟਦਾ ਨਹੀਂ ਹੈਗਾ। ਵਧੀਆ ਬਣਾਉਣੀ ਆ ਪੂਰੇ ਘੈਂਟ।
ਹਾਂ, ਤੇ ਹੁਣ ਚਟਨੀ ਵੀ ਪੂਰੀ ਘੈਂਟ ਬਣੀ ਹੈ, ਕਰਾਰੀ ਬਣੀ ਹੈ ਪੂਰੀ ਤਿੱਖੀ ਤਿੱਖੀ ਤੇ ਨਾਲ।
ਹਾਂਜੀ, ਹੁਣ ਤੁਸੀਂ ਰੋਟੀ ਖਾ ਕੇ ਕਿੱਧਰ ਦੀ ਤਿਆਰੀ ਕਰ ਲਈ ਹੈ, ਮੈਨੂੰ ਦੱਸੋ।
ਤੂੰ ਹੀ ਕਹਿੰਦੀ ਆ ਜਾਣਾ ਮਾਰਕੀਟ, ਮਾਰਕੀਟ ਪਤਾ ਨਹੀਂ ਕੀ ਤੂੰ ਤੂੰ ਤੜਾਏ ਰੋਜ਼ ਮਾਰਕੀਟ ਚ ਕਹਿੰਦਾ।
ਅੱਛਾ ਦੱਸੋ, ਸਬਜ਼ੀ ਬਿਨਾਂ ਸਰ ਜੇਗਾ, ਘਿਓ ਬਿਨਾਂ ਸਰ ਜੇਗਾ, ਦੁੱਧ ਬਿਨਾਂ ਸਰ ਜੇਗਾ? ਦੱਸੋ।
ਸਰਦਾ ਤਾਂ ਨਹੀਂ, ਫਿਰ ਲੈ ਕੇ ਆਉਣੇ। ਚੱਲ ਚੱਲ ਚੱਲੀਏ ਫਿਰ, ਚੱਲ ਚੱਲ।
ਹਾਂ।
ਫਰੂਟ ਕੀ ਹੈ ਤੇਰੇ? ਐਪਲ ਲੈ ਕੇ ਆਉਣਾ ਤੇ ਕੀਵੀ ਲੈ ਕੇ ਆਉਣੇ, ਹੋਰ ਕੀ।
ਅੱਛਾ, ਮੇਰੇ ਨਹੀਂ, ਤੁਸੀਂ ਵੀ ਖਾਂਦੇ ਨਾਲ।
ਮੇਰੇ ਤਾਂ ਬਨਾਨਾ ਪਿਆ ਵਾ।
ਅੱਛਾ ਚਲੋ।
ਹਾਂ, ਉਹ ਕਹਿੰਦਾ ਉੱਥੇ ਪਏ ਕਾਗਜ਼ ਜੇ, ਫਿਰ ਬਾਅਦ ਚ ਲੈ ਜਾਂਗੇ।
ਨਹੀਂ, ਉਹ ਆਪਾਂ ਨਾ ਖੰਡ ਤੇ ਫਰੂਟ ਸਾਰੇ ਐਲਡੀ ਚੋਂ ਲੈ ਕੇ ਆਵਾਂਗੇ।
ਹੁਣ ਐਲਡੀ ਚੱਲੀਏ
ਐਲਡੀ ਚੋਂ ਸਹੀ ਮਿਲਦੇ ਆ ਜ਼ਿਆਦਾ, ਫਿਰ ਕੱਲ ਚੱਲ ਜਾਂਗੇ ਐਲਡੀ।
ਤੇ ਹੁਣ ਫਿਰ ਦੁੱਧ ਦੱਧ ਵੀ ਲੈ ਕੇ ਆਉਣਾ ਵਾ।
ਉਹ ਆਪਾਂ ਇੱਧਰੋਂ ਚੱਲ ਦੇਖਦੇ ਆ ਫਿਰ, ਅੱਜ।
ਲੈ, ਸਾਈਕਲ ਖੜਾ, ਆਪਾਂ ਸਾਈਕਲ ਤੇ ਚੱਲਦੇ ਆ।
ਚਲੋ ਚਲੋ।
ਤੂੰ ਪਿੱਛੇ ਬਹਿ ਜੀ, ਹਾਰਨ ਵੀ ਲੱਗਾ ਬਾਬੂ ਵਾਲਾ
ਹਾਂ
ਹੈਨਾ।
ਚਲੋ।
ਚੱਲੋ।
ਹਾਂਜੀ, ਸਮਾਨ ਆਪਾਂ ਲੈ ਆਂਦਾ, ਬਟ ਵਲੌਗ ਸ਼ੂਟ ਕਰਨਾ ਯਾਦ ਭੁੱਲ ਗਿਆ।
ਆ ਜਦੋਂ ਗਰੋਸਰੀ ਕਰਨੀ ਉਦੋਂ ਨਹੀਂ ਤੂੰ ਕਰਦੀ।
ਯਾਰ ਮੈਨੂੰ ਮੇਰੇ ਮਾਈਂਡ 'ਚ ਹੀ ਨਹੀਂ ਰਿਹਾ, ਉਦੋਂ ਆਏ ਹੁੰਦਾ ਵੀ ਆਹ ਵੀ ਚੀਜ਼ ਲੈ ਲਈਏ, ਕੁਛ ਭੁੱਲ ਨਾ ਜਾਈਏ, ਤਾਂ ਕਰਕੇ। ਆਪਾਂ ਸਮਾਨ ਲੈ ਕੇ ਆਪਣਾ ਘਰ ਆ ਗਏ, ਬਟ ਗਾਜਰਾਂ ਸਾਨੂੰ ਨਹੀਂ ਮਿਲੀਆਂ ਜਿਹੜੀਆਂ ਚਾਹੀਦੀਆਂ ਸੀ। ਹੁਣ ਦੇਖਦੇ ਹਾਂ ਕਿ ਸ਼ਾਮ ਨੂੰ ਕੀ ਬਣਾਉਂਦੇ ਆ ਫਿਰ। ਗਾਜਰਾਂ ਤਾਂ ਆਪਾਂ ਨੂੰ ਮਿਲੀਆਂ ਨਹੀਂ। ਆਹ ਸਮਾਨ ਮਿਲਿਆ ਆਪਾਂ ਨੂੰ, ਲੀਚੀ,
ਹਾਂ, ਔਰੇਂਜ
ਲਸਣ, ਔਰੰਜ, ਐਗ, ਆ ਖੰਡ। ਇੱਥੋਂ ਦੀ ਖੰਡ ਇਦਾਂ ਦੀ ਆ ਬਰਾਊਨ।
ਸਬਜ਼ੀ, ਰਿਫਾਈਨਡ,
ਰਿਫਾਈਨਡ ਲੈ ਆਂਦਾ,
ਨਾ ਦੁੱਧ ਲੈਂਦਾ।
ਦੁੱਧ ਲੈ ਆਂਦਾ।
ਆ ਆਪਣੇ ਗੰਢੇ ਲਿਆਂਦੇ,
ਗੰਢੇ ਲਿਆਂਦੇ ਬਸ। ਤੇ ਸਬਜ਼ੀ ਬਣਾਉਣ ਵਾਸਤੇ ਫੇਰ ਨਹੀਂ ਕੁਛ ਲਿਆਂਦਾ, ਦੋ ਤਿੰਨ ਦਿਨ ਹੋ ਗਏ ਦਾਲਾਂ ਹੀ ਖਾਈ ਜਾਂਦੇ ਆ। ਬਟ
ਹੁਣ ਕੋਈ ਨਹੀਂ, ਫੇਰ ਹੀ ਲਿਆਵਾਂਗੇ ਸਬਜ਼ੀ ਵੀ।
ਕਿਹਾ ਸੀ ਉਦਣ ਨੂੰ ਮੰਡੀ ਚੋਂ ਲੈ ਆਉਣੇ ਸਬਜ਼ੀਆਂ ਸਾਰੀਆਂ।
ਇੱਕ ਸਬਜ਼ੀ ਲਿਆਂਦੇ।
ਇੱਕ ਸਬਜ਼ੀ ਲਿਆ ਕੇ ਨਾ, ਭਿੰਡੀਆਂ ਲਿਆ ਕੇ ਆਖੇ ਨਹੀਂ ਬਸ ਹੁਣ ਮੈਂ ਜਾਣਾ ਕੱਲ ਪਰਸੋਂ ਨੂੰ ਤੇ ਉੱਥੋਂ ਲੈ ਆਵਾਂਗੇ ਫਿਰ, ਠੀਕ ਹੈ ਨਾ?
ਹੂੰ, ਓਕੇ।
ਓਕੇ। ਤੇ ਇੱਕ ਨਾ ਇੱਥੇ ਜੂਸ ਜਾਸ ਪੀਣ ਨੂੰ ਬੜਾ ਮਨ ਕਰਦਾ, ਬਟ ਇੱਥੇ ਜੂਸ ਵਾਲਾ ਕੋਈ ਸਿਸਟਮ ਹੀ ਨਹੀਂ ਹੈਗਾ। ਜੂਸ ਜਿੱਦਾਂ ਆਪਣੇ ਇੰਡੀਆ 'ਚ ਰੇਹੜੀ ਵਗੈਰਾ ਲੱਗੀ ਹੁੰਦੀ ਹੈ, ਇੱਥੇ ਇੱਦਾਂ ਦਾ ਕੁਛ ਵੀ ਨਹੀਂ ਹੈਗਾ। ਉੱਦਾਂ ਜੂਸ ਮਿਲਦੇ ਆ, ਰੀਅਲ ਜੂਸ ਜਾਂ ਉੱਦਾਂ ਉੱਦਾਂ ਦਾ ਉੱਦਾਂ ਕੁਛ ਮਿਲਦਾ ਹੈ, ਇੱਦਾਂ ਕੁਛ ਵੀ ਨਹੀਂ ਮਿਲਦਾ ਪੀਣ ਨੂੰ। ਹਾਂਜੀ, ਗੁੱਡ ਮਾਰਨਿੰਗ ਤੇ welcome ਹੈ ਤੁਹਾਡਾ ਸਾਡੇ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਵੋਗੇ ਵੀ ਆਪਾਂ ਵੀ ਵਧੀਆ ਆ। ਤੇ ਮਾਰਨਿੰਗ ਹੋ ਗਈ ਸੀ, ਆਪਾਂ ਰੈਡੀ ਵਗੈਰਾ ਹੋ ਗਏ ਸੀਗੇ ਤੇ ਹਨੀ ਆ ਨੀਚੇ ਤੇ ਆਪਾਂ ਜਾ ਰਹੇ ਹਾਂ ਨੀਚੇ, ਬ੍ਰੇਕਫਾਸਟ ਦੀ ਤਿਆਰੀ ਕਰ ਰਹੇ ਹਾਂ। ਤੇ ਹਨੀ ਅੱਜ ਘਰ ਆ ਤੇ ਫਿਰ ਦੇਖਦੇ ਹਾਂ ਅੱਗੇ ਆਪਾਂ ਕੀ ਕਰਦੇ ਹਾਂ, ਕਿੱਥੇ ਜਾਂਦੇ ਹਾਂ। ਤੇ ਚਲੋ ਆਪਾਂ ਚੱਲਦੇ ਹਾਂ ਨੀਚੇ। ਤੇ ਦੇਖੋ ਬਹੁਤ ਜ਼ਿਆਦਾ ਸਾਡੇ ਬਾਰਿਸ਼ ਪਈ ਸੀ, ਬਟ ਹੁਣ ਠੀਕ ਹੋ ਗਿਆ ਮੌਸਮ। ਤੇ ਇੰਡੀਆ 'ਚ ਵੀ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਹੁਣ ਠੰਡ ਘਟੀ ਆ ਜਾਂ ਨਹੀਂ। ਕਹਿੰਦੇ ਸੀ ਕਿ ਇਸ ਸਾਲ ਤਾਂ ਮਤਲਬ ਕਿ ਬਹੁਤ ਜ਼ਿਆਦਾ ਠੰਡ ਸੀ ਇੰਡੀਆ ਵਿੱਚ, ਬਾਕੀ ਇੱਥੇ ਤਾਂ ਹੁੰਦੀ ਆ। ਤੇ ਹੁਣ ਮੈਂ ਜਾ ਰਹੀ ਹਾਂ ਨੀਚੇ ਤੇ ਆ ਵਿਚਾਰੇ ਲਾਈਨ ਵਿੱਚ ਪਏ ਨੇ। ਮੈਂ ਨੀਚੇ ਆਈ, ਮੈਂ ਕਿਹਾ ਪਤਾ ਨਹੀਂ ਕੀ ਕਰਦੇ ਪਏ ਆ। ਮੈਂ ਰੈਡੀ ਵੀ ਹੋ ਗਈ ਤੇ ਇੱਧਰ ਕੀ ਹਾਲ ਹੈ।
ਇਹ ਮੂਲੀ ਵਾਲੇ ਪਰੌਂਠੇ,
ਡੇਲੀ ਇਹਨਾਂ ਨੂੰ ਪਰੌਂਠੇ ਚਾਹੀਦੇ ਆ,
ਮੂਲੀ ਵਾਲੇ ਪਰੌਂਠੇ ਖਾਣੇ ਅੱਜ।
ਕਦੇ ਮੂਲੀ ਵਾਲੇ ਪਰੌਂਠੇ, ਕਦੇ ਪਿਆਜ਼ ਵਾਲੇ ਪਰੌਂਠੇ, ਕਦੇ ਕਿਹੜੇ ਪਰੌਂਠੇ, ਹਨਾ। ਜਦੋਂ ਲਾਉਣੇ ਹੁੰਦੇ ਆ ਨਾ ਉਦੋਂ ਪਤਾ ਲੱਗਦਾ ਵਾ, ਘਿਓ ਚੜ੍ਹਦਾ ਵਾ ਮੈਨੂੰ।
ਲਾ ਦਿੰਦਾ ਮੈਂ ਮੈਂ ਲਾ ਦਿੰਦਾ, ਮੈਨੂੰ ਆਉਂਦੇ ਲਾਉਣੇ।
ਅੱਛਾ ਰਹਿਣ ਦੋ।
ਹੂੰ,
ਤੇ ਹੁਣ ਕਹਿੰਦੇ ਮੂਲੀ ਵਾਲੇ, ਮੈਨੂੰ ਆਖੇ ਕਹਿੰਦੇ ਨਾ ਮੈਂ ਬਸ ਨੀਚੇ ਹੁਣੇ ਆ ਗਿਆ ਕਿਉਂਕਿ ਦੁੱਧ ਸਾਡਾ ਖਤਮ ਸੀ, ਉਹ ਬੋਤਲ ਖਾਲੀ ਪਈ ਆ ਵੀ ਮੈਂ ਦੁੱਧ ਲੈ ਕੇ ਆ ਗਿਆ। ਤੇ ਮੈਨੂੰ ਨੀ ਪਤਾ ਸੀ ਨੀਚੇ ਹੋਰ ਹੀ ਕਾਰਨਾਮੇ ਕਰੀ ਜਾਂਦੇ ਆ। ਜੇ ਹੋਰ ਮੈਂ ਬੈਠਾ ਰਹਿੰਦੀ ਥੋੜਾ ਟਾਈਮ ਤੇ ਫਿਰ ਸ਼ਾਇਦ ਪਰੌਂਠੇ ਘਰੇ ਬਣ ਕੇ ਉੱਥੇ ਉੱਪਰ ਬਣ ਕੇ ਆ ਜਾਣੇ ਸੀ।
ਉੱਧਰ ਲਿਆਉਣਾ ਹੁਣ ਮੈਂ ਤੇ ਹੋਰ
ਮਾਰਨਿੰਗ ਬ੍ਰੇਕਫਾਸਟ ਆਪਣਾ ਰੈਡੀ ਆ, ਨਾਲ ਲੱਸੀ, ਨਾਲ ਮੂਲੀ ਵਾਲੇ ਪਰਾਂਠੇ।
ਪਰੌਂਠੇ।
ਪਰਾਂਠਾ ਕੱਢੋ, ਸ਼ਕਲ ਦਿਖਾਓ ਪਰੌਂਠੇ ਦੀ ਕਿੱਦਾਂ ਜੀ। ਦੇਖੋ ਮੈਨੂੰ ਬਹੁਤ ਸੋਹਣੇ ਸੋਹਣੇ ਪਰਾਂਠੇ ਆ ਗਏ। ਜਲਦੀ ਜਲਦੀ ਬਟਰ ਰੱਖੋ, ਫਿਰ ਜਲਦੀ ਜਲਦੀ ਖੁਰ ਜੂਗਾ, ਨਹੀਂ ਤਾਂ ਉਹ ਉੱਪਰ ਉੱਪਰ ਰਹੂਗਾ। ਇਹਨਾਂ ਦੇ ਕੰਮ ਦੇਖ ਲਓ।
ਕੀ ਦੇਖਾਂ ਕੰਮ
ਤੇ ਜਲਦੀ ਜਲਦੀ ਖਾ ਕੇ ਦੱਸੋ ਵੀ ਟੇਸਟੀ ਆ ਜਾਂ ਕਿੱਦਾਂ ਆ। ਹੁਣ ਆਪਾਂ ਮੂਲੀ ਵਾਲੇ ਪਰਾਂਠੇ ਖਾ ਲਈਏ, ਫਿਰ ਅੱਗੇ ਦਾ ਪ੍ਰੋਸੀਜਰ ਦੇਖਦੇ ਆ ਕੀ ਕਰਨਾ ਨਾ।
ਆ ਲਈ ਪਾਣ ਅੱਗੇ ਜਾਣਾ ਆਪਾਂ ਬਾਹਰ ਅੱਜ।
ਹਮ।
ਤੇ ਹੁਣ ਆਪਾਂ ਆ ਗਏ ਬਾਹਰ, ਹੁਣ ਚੱਲੇ ਆਪਾਂ ਬਾਹਰ ਟਾਊਨ 'ਚ, ਟਾਊਨ 'ਚ ਕਿਉਂਕਿ ਅੱਜ ਅਸੀਂ ਸਪੈਸ਼ਲ ਕੁਛ ਚੀਜ਼ ਲੈਣ ਚੱਲੇ ਆ ਤੇ ਤੁਹਾਨੂੰ ਦਿਖਾਉਂਦੇ ਆ ਵੀ ਕੀ ਲੈ ਕੇ ਆਉਂਦੇ ਆ। ਆਪਾਂ ਬਹਿ ਗਏ ਆ ਬੱਸ 'ਚ, ਡਾਂਸ ਕਰਦੀ ਜਾਂਦੀ ਹੈ, ਡਾਂਸ।
ਆ ਦੇਖੋ ਬੱਸ।
ਮੈਂ ਨਹੀਂ ਮਿਲੀ ਤੁਹਾਨੂੰ, ਸਿਮ ਲੈਣ ਆਏ ਹੋ ਤੁਸੀਂ?
ਸਿਮ ਦਾ ਕੰਟਰੈਕਟ ਦੇਖਦੇ ਆ, ਸਿਮ ਕੰਟਰੈਕਟ ਤੇ ਲੈ ਰਹੇ ਆ ਨਾ, ਤਾਂ ਕਰਕੇ।
ਅੱਛਾ, ਕਿੰਨ
ਕੰਟਰੈਕਟ ਮਹਿੰਗਾ ਪੈ ਰਿਹਾ, ਤਾਂ ਕਰਕੇ ਘੱਟ ਤੋਂ ਘੱਟ ਜਿੰਨਾ ਕੰਟਰੈਕਟ ਹੋਊਗਾ ਉਹ ਲਵਾਂਗੇ।
ਅੱਛਾ।
ਨਾਲੇ ਨੈਟ ਵੱਧ ਮਿਲੂਗਾ, ਨਾਲੇ ਕੰਟਰੈਕਟ ਪੈਸੇ ਮੰਥਲੀ ਕਿੰਨੇ ਹੋਣਗੇ।
ਮੇਰਾ ਵਧੀਆ ਸੀ ਉਹ ਸਿਮ, ਮੇਰੀ ਚੱਲੀ ਜਾਂਦੀ ਸੀ, ਐਵੇਂ ਹੀ ਬਸ ਬੰਦ ਕਰਾ ਤੇ।
ਕਿੱਥੇ ਆਪਾਂ ਪੱਚੀ ਪਾਉਂਡ ਇੱਕ ਜਣੇ ਦਿੰਦੇ ਹੈ, ਹੁਣ ਕਿੱਥੇ ਚੌਂਤੀ ਪਾਉਂਡਾਂ 'ਚ ਦੋ ਜਣੇ ਆ, ਦਸ ਪਾਉਂਡ ਹੀ ਵੱਧ ਆ ਦੋਨਾਂ ਦਾ।
ਤੇ ਹੈ ਤਾਂ ਹੈ ਨਾ।
ਤੇ ਕਿੱਥੇ ਪੱਚੀ ਪੱਚੀ ਪੰਜਾਹ, ਜੇ ਮੈਂ ਵੀ ਪੱਚੀ ਦਾ ਪਾਉਂਦਾ।
ਤੇ ਕਿ- ਕਿੱਥੇ ਇਕੱਲੇ ਪੱਚੀ, ਬਸ ਤੂੰ ਰਹਿਣ।
ਤੇ ਐਵੇਂ ਮੈਂ ਰਹਿਣ ਦਾ ਕਿਉਂ, ਮੈਂ ਮੈਂ ਨਹੀਂ ਯੂਜ਼ ਕਰਨਾ ਨੈਟ, ਮੈਂ ਬਾਹਰ ਅੰਦਰ ਜਾਂਦਾ ਰਹਿਣਾ, ਜੂਣੀ ਜਾਣਾ ਹੁੰਦਾ ਐਡੀ ਐਡੀ ਦੂਰ।
ਹਾਂ। ਹਮ, ਹੁਣ ਆਪਾਂ ਇੱਥੇ ਲੈਣ ਆਏ ਆ ਸਿਮ।
ਸਿਮ ਲੈ ਕੇ ਤੇ ਹੁਣ ਵੜ ਗਏ ਆਪਾਂ new look, new look girl. ਆਹ ਖੜੀਆਂ ਦੋ ਸਹੇਲੀਆਂ ਤੇਰੀਆਂ, ਆਹ ਦੇਖ ਕਿਵੇਂ ਖੜੀਆਂ, ਸਾਵਧਾਨ ਬੇਸ਼ਰਮ।
ਦੇਖੀ ਆ ਸੀ ਆ, ਮੈਨੂੰ ਸੋਹਣੀ ਤਾਂ ਲੱਗੀ ਆ।
ਹੂੰ
ਕਿੱਧਰ ਗਈ ਆ? ਸੋਹਣੀ ਤਾਂ ਹੈ ਪਰ ਬਾਹਾਂ ਨੂੰ ਤਾਂ ਘੈਂਟ ਆ ਯਾਰ, ਪਿਉਂਚੋ ਜਾਂ ਬਣ ਜਾਣਾ।
ਘੈਂਟ ਆ ਡਿਜ਼ਾਈਨ। ਇਹ ਤੂੰ ਬਾਂਹ ਖੜੀ ਕਰੇਂਗੀ, ਅੱਧਾ ਢਿੱਡ ਤੇਰਾ ਨੰਗਾ ਹੋ ਜਾਣਾ।
ਉਹ ਤਾਂ ਫਿਰ ਨੀਚੇ ਦੀ ਕੁਛ ਮਿਲ ਤਾਂ ਜਾਵੇ।
ਆਹ ਉਹਦੇ ਨਾਲ ਦਾ ਹੀ ਹੈ ਨਾ ਜਿਹੜਾ ਤੇਰੇ ਕੋਲ ਇੱਕ ਸਾਰਾ ਸੂਟ ਜਿਹਾ, ਪਰ ਇਹ ਦੂਜਾ ਬਾਥਰੂਮ ਵਾਲਾ।
ਆਹ ਕੋਟ ਦਾ ਕਿੰਨਾ ਕੀ ਪ੍ਰਾਈਸ ਆ?
ਦੇਖੋ ਕਿੰਨਾ ਪ੍ਰਾਈਜ਼ ਆ,
ਲਾਇਆ ਹੀ ਪਿਆ ਵਾ ਇਹਨਾਂ ਦਾ ਸਾਰਾ।
ਘੱਟ ਹੀ ਹੋਣਾ।
ਚੌਦਾਂ ਪਾਉਂਡ ਦਾ ਵਾ ਆਹ ਵਾਲਾ।
ਲੌਂਗ ਕੋਟ ਦੇਖ, ਲੌਂਗ ਕੋਟ ਹੈ ਨਹੀਂ ਕੋਈ।
ਦੇਖਦੀ ਹਾਂ।
ਆ ਤੇਰਾ ਪਹੁੰਚੂ ਤੇਰੇ ਨਾਲ ਦਾ।
ਇਹ ਸਹੀ ਲੱਗਦਾ ਮੈਨੂੰ, ਇਹ ਤਾਂ ਜ਼ਿਆਦਾ ਹੀ ਵੱਡਾ ਮੇਰੇ ਲਈ।
ਹੂੰ ਕੀ ਆ ਸ਼ਰਟਾਂ ਨਾ ਮੋਟੀਆਂ,
ਕਿੰਨੇ ਦੀ ਇਹ?
ਮੈਨੂੰ ਕੀ ਪਤਾ ਕਿੰਨੇ ਦੀ ਆ।
ਵੀਹ ਪਾਉਂਡ।
ਲੈਣਾ ਕੁਛ ਹੁੰਦਾ
ਅੱਜ ਚੌਦਾਂ ਪਾਉਂਡ ਦਾ ਲਾਇਆ ਪਿਆ। ਉਦਣ ਉਦਣ ਸੀਗਾ ਇਹ।
ਲੈ ਲਾ ਓਏ, ਲੈਣਾ ਤਾਂ ਅੱਜ ਤੈਨੂੰ ਦਵਾਉਣਾ ਮੈਂ, ਜੇ ਲੈਣਾ ਤਾਂ ਲੈ ਲਾ।
ਨਹੀਂ ਨਹੀਂ, ਉਦਣ ਕਿੰਨੇ ਦਾ ਸੀਗਾ?
ਪਤਾ ਨਹੀਂ ਕਿੰਨੇ ਦਾ ਸੀਗਾ,
ਨਹੀਂ ਲੈਣਾ ਮੈਂ।
ਚੱਲ ਫਿਰ ਰਹਿਣ ਦੇ। ਆ ਤੇਰੇ ਕਿਸੇ ਕੰਮ ਦੇ ਨਹੀਂ, ਕਿਉਂਕਿ ਐਡੀ ਕਿ ਤੂੰ ਹੈ ਨਹੀਂ ਵੀ ਤੇਰੇ ਪੈ ਜਾਣਗੇ, ਤੇਰੇ ਉੱਤੋਂ ਦੀ ਲੰਘ ਜਾਣੇ ਆ ਇਹ ਸਾਰੇ ਵਨ ਪੀਸ ਤੇ, ਬਹੁਤ ਲੰਬੇ ਆ।
ਆ ਉਹ ਉਦੋਂ ਜਿਹੜੇ ਚਾਰ ਪਾਉਂਡ ਦੇ ਲਾਏ ਪਏ ਸੀ, ਹੁਣ ਉੱਨੀ ਉੱਨੀ ਪਾਉਂਡ ਦੇ ਲਾਏ ਪਏ ਆ ਇਹ।
ਉਹ ਹੋਰ ਸੀ, ਇਹ ਹੋਰ ਹੈ।
ਉਹੀ ਆ।
ਨਹੀਂ ਹੋਰ ਸੀ।
ਆਪਾਂ ਆ ਗਏ ਸੀ ਹੁਣ ਘਰ ਰਸਤੇ 'ਚੋਂ ਤੇ
ਆ ਲੈ ਕੁਲਚਾ। ਰਾਸਤੇ 'ਚੋਂ ਕਹਿੰਦੀ ਵੀ ਮੈਨੂੰ ਕੁਲਚਾ ਲਿਆ ਕੇ ਦੇ,
ਮੈਂ ਕਿਹਾ ਮੈਨੂੰ ਕੁਲਚਾ ਮੈਂ ਖਾ ਲਾਵਾਂ, ਕੁਲਚਾ ਲੈ ਕੇ, ਅੰਮ੍ਰਿਤਸਰ ਕੁਲਚਾ ਇਹ।
ਅੰਮ੍ਰਿਤਸਰ ਵਾਲੀ ਦਾ ਕੁਲਚਾ। ਹਾਂ
ਅਸੀਂ ਮੈਂ ਤਾਂ ਇਕੱਲੀ ਆ ਗਈ ਸੀਗੀ ਘਰ ਹੀ ਤੇ ਹਨੀ ਰੁਕ ਗਏ ਸੀ ਕੁਲਚਾ ਲੈਣ।
ਹੂੰ
ਤੇ ਹੁਣ ਆਪਾਂ ਖਾਵਾਂਗੇ ਸਵਾਦੀ ਕੁਲਚਾ। ਦੇਖ ਲਾ ਉੱਥੇ ਆਪਾਂ ਅਮ, ਕਿੰਨਾ ਕੁ ਟਾਈਮ ਵੈਸੇ ਫਿਰਦੇ ਰਹੇ, ਫਿਰ ਵੀ ਭੁੱਖ ਲੱਗੀ ਹੋਈ ਹੈ ਨਾ ਉੱਥੇ ਫਿਰਦਿਆਂ ਨੂੰ।
ਹੋਰ ਲੱਗਣੀ ਸੀ ਭੁੱਖ, ਤੁਰੇ ਫਿਰਦੇ ਨੂੰ ਭੁੱਖ ਲੱਗਦੀ ਹੁੰਦੀ ਆ।
ਸਿਮ ਲੈਣ ਲੱਗੇ ਕਾਫੀ ਆਪਾਂ ਤੁਰੇ ਫਿਰੇ ਨਾ, ਤਾਂ ਕਰਕੇ ਭੁੱਖ ਲੱਗੀ ਆ।
ਹੂੰ ਕਦੀ ਕਿਹਦੇ ਕੋਲ ਜਾਂਦੀ ਸਿਮ ਲੈਣ, ਕਦੀ ਕਿਹਦੇ ਕੋਲ।
ਤੇ ਅਸੀਂ ਫਸਟ ਟਾਈਮ ਇਹ ਟਰਾਈ ਕਰਨਾ ਅੰਮ੍ਰਿਤਸਰ ਕੁਲਚਾ ਇੰਗਲੈਂਡ 'ਚ, ਦੇਖਦੇ ਹਾਂ ਕਿੱਦਾਂ ਦਾ ਟੇਸਟ ਇਹਦਾ।